ਹਾਂਜੀ ਫਿਰ ਮਿੱਤਰੋ, ਲੈ ਕੇ ਆ ਚੁੱਕੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਲੋਕਾਂ ਵੱਲੋਂ ਕੀਤੇ ਹੋਏ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਫਨੀ ਕਮੈਂਟ ਪੜ੍ਹਦੇ ਹਾਂ। ਆਜੋ ਫਿਰ ਜਲਦੀ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਤੂੰ ਤਾਂ ਆਪਣੇ ਆਪ ਬੋਲੇਂਗਾ ਜਦੋਂ ਤੇਰੇ ਪਟਾ ਫਿਰਿਆ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਲਾਭ ਹੀਰਾ।
ਨਾ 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 ਨਾ।
ਇਹਦੇ ਚਿੱਤੜਾਂ 'ਚ ਖੀਰਾ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਸਮਝ ਗਏ, ਹਜੇ ਪਿਸਟਲ ਦੇ ਦੰਦ ਨਹੀਂ ਲੱਗੇ ਤਾਂ ਨਹੀਂ ਬੋਲਦਾ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਲਾਭ ਹੀਰਾ।
ਨਾ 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 ਨਾ।
ਤੂੰ ਜਾ ਕੇ ਜ਼ਹਿਰ ਪੀ ਲਾ।
ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ। ਆ ਮੈਂ ਨਹੀਂ ਬੋਲਦਾ ਹਾਣ ਦੀ ਨੀ, ਮੇਰਾ ਪਿਸਟਲ ਬੋਲੂਗਾ।
ਬਸ ਜੇ ਤੂੰ ਇਸ ਤੋਂ ਅੱਗੇ ਬੋਲਿਆ ਤਾਂ ਤੇਰਾ ਪਿਸਟਲ ਤੇਰੇ ਪਿੱਛੇ ਦੇ ਕੇ ਹੀ ਚਲਾ ਦੇਣਾ।
ਖਰਚਾ ਘਟਾ ਬੀਬਾ, ਖਰਚਾ ਘਟਾ।
ਬਿੱਲੋ, ਤੂੰ ਠੁਮਕਾ ਲਗਾ ਤੇ ਸਾਨੂੰ ਨੱਚ ਕੇ ਦਿਖਾ ਅੰਕਲ।
ਸਾਬਾਸ।
ਖਰਚਾ ਘਟਾ ਬੀਬਾ, ਖਰਚਾ ਘਟਾ।
ਅੰਕਲ, ਪਹਿਲਾਂ ਤੂੰ ਵੀ ਬੀੜੀਆਂ ਘਟਾ, ਦੰਦ ਤੇਰੇ ਸਵਾਹ ਵਰਗੇ ਹੋਏ ਪਏ ਆ।
ਖਰਚਾ ਘਟਾ ਬੀਬਾ, ਖਰਚਾ ਘਟਾ।
ਖਰਚਾ ਘਟਾ।
ਨਾ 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 ਨਾ।
ਬੀਬਾ, ਤੂੰ ਇੱਥੇ ਪਰਚਾ ਘਟਾ।
ਖਰਚਾ ਘਟਾ ਬੀਬਾ, ਖਰਚਾ ਘਟਾ।
ਤੂੰ ਗਾਇਕੀ ਛੱਡ, ਮਿਸਤਰੀ ਪਿੱਛੇ ਦਿਹਾੜੀ ਤੇ ਜਾ, ਉਹਨੇ ਖਰਚਾ ਨਹੀਂ ਘਟਾਉਣਾ।
ਖਰਚਾ ਘਟਾ ਬੀਬਾ, ਖਰਚਾ ਘਟਾ। ਖਰਚਾ ਘਟਾ ਬੀਬਾ, ਖਰਚਾ ਘਟਾ।
ਤੂੰ ਵੀ ਦੂਜਾ ਸਾਹ ਲੈ ਲਾ ਭਰਾਵਾ, ਕਿਤੇ ਸਾਹ ਨਾ ਘਟਾ ਲਈ।
ਬਾਤ ਤਾਂ ਸਹੀ ਹੈ।
ਖਰਚਾ ਘਟਾ ਬੀਬਾ, ਖਰਚਾ ਘਟਾ।
ਤੂੰ ਆਪ ਸਾਲੇ ਦੋ ਸੌ ਅੱਸੀ ਦੀ ਬੋਤਲ ਰੋਜ਼ ਪੀ ਜਾਂਦਾ, ਉਹ ਕੀ ਖਰਚਾ ਘਟਾਵੇ।
ਘਟਾ ਬੀਬਾ, ਖਰਚਾ ਘਟਾ।
ਘਟਾ ਲਾ ਬੀਬਾ ਖਰਚਾ, ਅੰਕਲ ਬਾਹਲਾ ਪਰੇਸ਼ਾਨ ਲੱਗਦਾ, ਕਿਤੇ ਫਾਹਾ ਨਾ ਲੈ ਜਾਵੇ।
ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਸਵਾ ਲੱਖ ਦੀ ਲਾਹਨਤ ਤੇਰੀ ਰੀਝ ਤੇ, ਤੇ ਤੇਰੇ ਸਿਰ 'ਚ ਪੰਜਾਹ ਜੁੱਤੀਆਂ ਮੇਰੇ ਵੱਲੋਂ।
ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਗੋਹਾ ਕਰਨ ਨੂੰ ਉਹ ਮੱਝ ਆ, ਹੈ ਤਾਂ ਕੁੜੀ ਆ ਉਹ। ਇਹ ਸਭ ਸਾਲਾ ਜੀਭ ਵਾਲੀ ਗੋਲੀ ਦਾ ਕਮਾਲ ਆ।
ਬਾਤ ਤਾਂ ਸਹੀ ਹੈ।
ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਤੂੰ ਜਾ ਕੇ ਪੱਠੇ ਵੱਢ ਲਾ, ਕਿਉਂ ਮਾਲਕਾਂ ਤੋਂ ਜੁੰਡੇ ਪਟਾਉਣੇ ਆਪਦੇ।
ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਆਹ ਮਾਰੀ ਚੋਬਰ ਨੇ ਕਾਲਜੇ ਤੇ ਸੱਟ, ਧਰਮ ਨਾਲ ਗਾਣਾ ਸੁਣ ਕੇ ਅੱਖਾਂ ਵਿੱਚੋਂ ਤੇਜ਼ਾਬ ਆ ਗਿਆ।
ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ। ਰੀਝ ਆਖਰੀ ਨੂੰ ਦੇਖ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਐਲਬਮ ਦਾ ਨਾਂ ਜ਼ਹਿਰੀ ਆਸ਼ਿਕ ਦੀ ਬਦਸੀਸ। ਹਾਂਜੀ ਫਿਰ ਮਿੱਤਰੋ, ਆਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਅਗਲੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।